ਦਸ ਦਿਨ ਦੇ ਵਿੱਚ ਵਿੱਚ ਇਹ ਅਕਾਲ ਤਖਤ ਸਾਹਿਬ ਤੇ ਆਪਣਾ ਪੱਖ ਰੱਖਣ ਔਰ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਕੇ ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਦੇਣ। ਜੋ ਵੀ ਗੁਰਮਤਿ ਦੇ ਉਲਟ ਕਾਰਜ ਕਰ ਰਿਹਾ ਉਹਨਾਂ ਨੂੰ ਬੰਦ ਕਰਨ। ਜੇ ਦਸ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੇ ਮਨਮੱਤਾਂ ਬੰਦ ਨਾ ਕੀਤੀਆਂ, ਸੰਗਤ ਨੂੰ ਗੁਰਦੁਆਰਾ ਸਾਹਿਬ ਆਉਣ ਦੀ ਇਜਾਜ਼ਤ ਨਾ ਦਿੱਤੀ ਜਿਨ੍ਹਾਂ ਤੇ ਰੋਕ ਲਾਈ ਆ, ਔਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪ ਦੇ ਨਾਲ ਜੋ ਪੈਨ ਦੇ ਨਾਲ ਇਹਨਾਂ ਨੇ ਲਿਖਣ ਦੀ ਕੋਸ਼ਿਸ਼ ਕੀਤੀ ਆ, ਉਹ ਸਾਰੇ ਮਾਮਲੇ 'ਚ ਅਕਾਲ ਤਖਤ ਸਾਹਿਬ ਨੂੰ ਦਸ ਦਿਨਾਂ ਦੇ ਵਿੱਚ ਵਿੱਚ ਨਿੱਜੀ ਤੌਰ ਤੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦਿੰਦੇ, ਉਹਦੇ ਤੋਂ ਬਾਅਦ ਫਿਰ ਇਹਨਾਂ ਦੇ ਉੱਤੇ ਪੰਥਕ ਭਾਵਨਾਵਾਂ ਦੇ ਮੁਤਾਬਕ ਬਹੁਤ ਸਖਤ ਕਾਰਵਾਈ ਕੀਤੀ ਜਾਊਗੀ। ਔਰ ਮੈਂ ਸਖਤ ਤਾੜਨਾ ਕਰਦਾ ਇਹਨਾਂ ਪ੍ਰਬੰਧਕਾਂ ਨੂੰ। ਇਹ ਗੁਰਦੁਆਰੇ ਗੁਰੂ ਸਾਹਿਬ ਦੇ ਆ, ਸੰਗਤ ਦੇ ਦਸਵੰਧ ਦੇ ਨਾਲ ਗੁਰਦੁਆਰਾ ਸਾਹਿਬ ਬਣੇ, ਗੁਰਦੁਆਰੇ ਹੋਏ ਸੋਝੀ ਪਾਏ ਸੀ, ਇਹ ਗੁਰਮਤਿ ਦੇ ਪ੍ਰਚਾਰ ਲਈ ਆ। ਸੰਗਤ ਕਈ ਮਹੀਨਿਆਂ ਤੋਂ ਮਾਈਨਸ ਪੈਂਤੀ ਚਾਲੀ ਟੈਂਪਰੇਚਰ ਤੇ ਸੰਘਰਸ਼ ਕਰ ਰਹੀ ਆ ਔਰ ਤੁਸੀਂ ਉਹਨਾਂ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਹੀ ਕੋਈ ਨਹੀਂ ਕਰ ਰਹੇ, ਆਪਣੀਆਂ ਆਪ ਹੁਦਰੀਆਂ ਕਰ ਰਹੇ ਹੋ। ਔਰ ਵਾਰ-ਵਾਰ ਅਕਾਲ ਤਖਤ ਸਾਹਿਬ ਦੇ ਵੱਲੋਂ ਬੁਲਾਉਣ ਦੇ ਉੱਤੇ ਜਾਂ ਸਪਸ਼ਟੀਕਰਨ ਮੰਗਣ ਦੇ ਉੱਤੇ ਸਪਸ਼ਟੀਕਰਨ ਹੀ ਦੇ ਰਹੇ। ਇਹ ਹੈਗਾ ਵਾ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਸਿਧਾਂਤ ਤੋਂ ਬੇਮੁਖ ਹੋਣਾ। ਤੋ ਇਹਨਾਂ ਪ੍ਰਬੰਧਕਾਂ ਨੂੰ ਸਖਤ ਤਾੜਨਾ ਕਿ ਦਸ ਦਿਨਾਂ ਦੇ ਵਿੱਚ ਵਿੱਚ ਆਪਣਾ ਪੱਖ ਰੱਖੋ, ਸੰਗਤ ਨੂੰ ਉੱਥੇ ਆਉਣ ਦੀ ਇਜਾਜ਼ਤ ਦਿਓ, ਨਹੀਂ ਤੇ ਬਹੁਤ ਸਖਤ ਕਾਰਵਾਈ ਜਿਹੜੀ ਆ ਉਹ ਇਹਨਾਂ ਦੇ ਉੱਤੇ ਕੀਤੀ ਜਾਊਗੀ। ਦੂਜਾ, ਕਿਉਂਕਿ ਚਾਰ ਮਾਰਚ ਨੂੰ ਹੋਲਾ ਮਹੱਲਾ ਆ ਰਿਹਾ, ਹੋਲਾ ਮਹੱਲਾ ਸਿੱਖਾਂ ਦਾ ਇੱਕ ਕੌਮੀ ਤਿਉਹਾਰ ਆ। ਗੁਰੂ ਪਾਤਸ਼ਾਹ ਨੇ ਭਗਤੀ ਤੇ ਸ਼ਕਤੀ ਭਰਨ ਦੇ ਲਈ ਸਿੱਖਾਂ ਦੇ ਵਿੱਚ ਸਿੱਖਾਂ ਦੀ ਵਿਲੱਖਣ ਹੋਂਦ ਦਰਸਾਉਣ ਦੇ ਲਈ, ਸਿੱਖ ਜਿਹੜਾ ਵਾ ਉਹ ਬਹਾਦਰ ਵਾ, ਗੁਰੂ ਸਾਹਿਬ ਨੇ ਸ਼ਾਸਤਰ ਵਿੱਦਿਆ ਦੇ ਅਭਿਆਸ ਕਰਾਉਣ ਦੇ ਲਈ ਗੁਰਦੁਆਰਾ ਸ਼੍ਰੀ ਹੋਲਗੜ੍ਹ ਸਾਹਿਬ ਤੋਂ ਜਿਹੜਾ ਹੋਲਾ ਮਹੱਲਾ ਹੁੰਦਾ ਸੀ ਉਹ ਮਨਾਉਣਾ ਸ਼ੁਰੂ ਕੀਤਾ। ਹੋਲੇ ਦਾ ਮਤਲਬ ਹੁੰਦਾ ਹੱਲਾ ਤੇ ਮਹੱਲਾ ਜਿੱਥੇ ਜਾਏ ਕਰਨਾ। ਪੁਰਾਤਨ ਸਮੇਂ ਤੋਂ ਹੀ ਸਿੱਖ ਫੌਜਾਂ, ਸਾਡੀਆਂ ਨਿਹੰਗ ਸਿੱਖ ਜਥੇਬੰਦੀਆਂ, ਸਮੂਹ ਖਾਲਸਾ ਪੰਥ ਆਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਹੋਲੇ ਮਹੱਲੇ ਨੂੰ ਬਹੁਤ ਸ਼ਰਧਾ ਭਾਵਨਾ ਨਾਲ ਖਾਲਸੇ ਜਾਹੋ ਜਲਾਲ ਦੇ ਨਾਲ ਮਨਾਉਂਦਾ। ਪਰ ਪਿਛਲੇ ਕੁਝ ਕੁ ਸਾਲਾਂ ਤੋਂ ਇਹ ਦੇਖਣ ਦੇ ਵਿੱਚ ਆ ਰਿਹਾ, ਸੰਗਤਾਂ ਨੇ ਲਿਖਤੀ ਤੌਰ ਤੇ ਬਹੁਤ ਭੇਜਿਆ ਕਿ ਕਈ ਵਾਰੀ ਹੋਲੇ ਮਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਅੰਨ੍ਹਾ ਰੰਗ ਸੁੱਟਦੇ ਇੱਕ ਦੂਜੇ ਤੇ, ਸੰਗਤ ਉੱਤੇ ਵੀ ਰੰਗ ਪਾਇਆ ਜਾਂਦਾ ਔਰ ਹੌਲੀ ਹੌਲੀ ਹੋਲਾ ਮਹੱਲਾ ਜਿਹੜਾ ਸੀ ਉਹ ਹੋਲੀ ਵੱਲ ਇਸ ਤਰੀਕੇ ਦੇ ਨਾਲ ਤਬਦੀਲ ਕਰਨ ਦੀਆਂ ਕੋਈ ਕੋਸ਼ਿਸ਼ਾਂ ਵਾ। ਇਸ ਕਰਕੇ ਅਸੀਂ ਉੱਥੇ ਪ੍ਰਸ਼ਾਸਨ ਨਾਲ ਵੀ ਗੱਲ ਕਰਾਂਗੇ ਤੇ ਮੈਂ ਸੰਗਤ ਨੂੰ ਵੀ ਅਪੀਲ ਕਰਦਾ ਵੀ ਇੱਕ ਤਾਂ ਵੱਧ ਚੜ੍ਹ ਕੇ ਹੋਲਾ ਮਹੱਲਾ ਮਨਾਉਣ ਆਓ, ਦੂਜਾ ਹੋਲੇ ਮਹੱਲੇ ਦੇ ਮੌਕੇ ਤੇ ਅਨੰਦਪੁਰ ਸਾਹਿਬ ਆਮ ਖੁੱਲਾ ਰੰਗ ਵਿਕਣਾ ਪਾਬੰਦੀ ਆ। ਸੰਗਤ ਉੱਤੇ ਸ਼ਰਧਾਲੂਆਂ ਤੇ ਰੰਗ ਸੁੱਟਣਾ ਬਿਲਕੁਲ ਗੈਰ ਵਾਜਬ ਆ ਤੇ ਗੁਰੂ ਦੇ ਸਿਧਾਂਤ ਦੇ ਉਲਟਾ। ਠੀਕ ਆ, ਜਦੋਂ ਨਿਹੰਗ ਫੌਜਾਂ ਆਪਣਾ ਮਹੱਲਾ ਕੱਢਦੀਆਂ ਤਾਂ ਉਹ ਆਪਣੇ ਮਹੱਲੇ ਦੇ ਵਿੱਚ ਗੁਲਾਲ ਇੱਕ ਦੂਜੇ ਤੇ ਪਾਉਂਦੇ, ਪਰ ਇਹ ਰੰਗ ਪਾਉਣੇ ਆਮ ਲੋਕਾਂ ਦੇ ਉੱਤੇ, ਸੰਗਤ ਦੇ ਉੱਤੇ। ਔਰ ਹੌਲੀ ਹੌਲੀ ਵੇਖੋ ਗੁਰੂ ਸਾਹਿਬ ਦਾ ਸਿਧਾਂਤ ਕਿੱਡਾ ਵੱਡਾ ਹੀ ਹੋਲੇ ਮਹੱਲੇ ਦਾ, ਵਿਲੱਖਣਤਾ ਦਾ ਪ੍ਰਤੀਕ ਆ। ਤੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਆਪਾਂ ਉਸੇ ਰਵਾਇਤ ਦੇ ਮੁਤਾਬਕ ਹੋਲਾ ਮਹੱਲਾ ਮਨਾਈਏ ਜਿਹੜੀ ਰਵਾਇਤ ਗੁਰੂ ਨੇ ਦਿੱਤੀ ਆ। ਇਹਦੇ ਤੇ ਵੀ ਸੰਗਤ ਨੂੰ ਇਹ ਵਿਸ਼ੇਸ਼ ਤੌਰ ਦੇ ਉੱਤੇ ਅਪੀਲ ਆ ਕਿ ਖਾਲਸਾਈ ਰਵਾਇਤਾਂ ਦੇ ਮੁਤਾਬਕ ਆਪਾਂ ਹੋਲਾ ਮਹੱਲਾ ਮਨਾਉਣ ਮੁਬਾਰਕ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੇ ਆਉਣਾ, ਤੇ ਜਿਨ੍ਹਾਂ ਕੰਮਾਂ ਤੋਂ ਗੁਰੂ ਨੇ ਮਨਾ ਕੀਤਾ, ਰੰਗ ਸੁੱਟਣੇ ਜਾਂ ਹੋਰ ਕੋਈ ਇਦਾਂ ਦੇ ਕੰਮ, ਇਹ ਮੁਕੰਮਲ ਤੌਰ ਦੇ ਉੱਤੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਾਬੰਦੀ ਆ ਕਿ ਸੰਗਤ ਦੇ ਉੱਤੇ ਕੋਈ ਵੀ ਜਿਹੜਾ ਰੰਗ ਆ ਨਾ ਸੁੱਟੂਗਾ ਨਾ ਕੋਈ ਵੇਚੂਗਾ। ਜੇ ਕੋਈ ਇਦਾਂ ਕਰੂਗਾ, ਪ੍ਰਸ਼ਾਸਨ ਨਾਲ ਗੱਲ ਵੀ ਕਰਾਂਗੇ, ਉਹਦੇ ਤੇ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ। ਤੋ ਇਹਨਾਂ ਮਸਲਿਆਂ ਦੇ ਉੱਤੇ ਅੱਜ ਜਿਹੜੀ ਵਿਚਾਰ ਚਰਚਾ ਹੀ ਹੋਈ।
ਸਿੰਘ ਸਾਹਿਬ, ਇੱਕ ਥੋੜੇ ਦਿਨ ਪਹਿਲਾਂ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਪੁਲਿਸ ਦਾਖਲ ਹੁੰਦੀ ਹੈ, ਦੋ ਵਿਅਕਤੀ ਨੂੰ ਜਿਹੜਾ ਇੱਥੋਂ ਚੱਕ ਕੇ ਲਿਜਾਇਆ ਜਾਂਦਾ ਹੈ। ਅੱਜ ਤੱਕ ਉਹ ਜਿਹੜੀ ਇਹ ਪੁਲਿਸ ਸਾਫ਼ ਨਹੀਂ ਹੋਈ ਕਿ ਆਖਰਕਾਰ ਪੁਲਿਸ ਸ਼੍ਰੋਮਣੀ ਕਮੇਟੀ ਨੂੰ ਸੂਚਿਤ ਕੀਤੇ ਬਿਨਾਂ ਕਿਉਂ ਦਾਖਲ ਹੋਈ ਤੇ ਕਿਹਨਾਂ ਨੂੰ ਚੱਕ ਕੇ ਲੈ ਕੇ ਗਈ।
ਦੇਖੋ, ਇਹ ਮਸਲਾ ਮੇਰੇ ਵੀ ਧਿਆਨ ਦੇ ਵਿੱਚ ਹੈਗਾ। ਇਹ ਬਹੁਤ ਮੰਦਭਾਗੀ ਗੱਲ ਆ। ਮੈਨੂੰ ਤੁਹਾਡੇ ਵਿੱਚੋਂ ਹੀ ਇੱਕ ਦਿਨ ਕੁਛ ਸੱਜਣਾ ਨੇ ਦੱਸਿਆ ਸੀ ਵੀ ਸ਼ਾਇਦ ਕਿਸੇ ਸਟੇਟ ਦਾ ਇੱਥੇ ਮੁੱਖ ਮੰਤਰੀ ਤੇ ਉਹਨਾਂ ਦੀ ਟੀਮ ਆਈ ਤੇ ਬਹੁਤ ਸਾਰੇ ਬਾਵਰਦੀ ਮੁਲਾਜ਼ਮ ਜਿਹੜੇ ਹੀ ਅੰਦਰ ਗਏ। ਉਹਦੇ ਨਾਲ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦੇ ਘਰੇ ਆਪਾਂ ਰੂਹਾਨੀਅਤ ਲੈਣ ਆਉਂਦੇ ਆ, ਉਹ ਕਿਤੇ ਨਾ ਕਿਤੇ ਜਿਹੜੇ ਰੂਹਾਨੀਅਤ ਦਾ ਆਨੰਦ ਮਾਣਨ ਆਉਂਦੇ ਆ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ, ਸਿੱਖਾਂ ਦੇ ਮਨਾਂ ਨੂੰ ਠੇਸ ਪਹੁੰਚੀ। ਪਰ ਇਹ ਤੇ ਜੱਗੋਂ ਤੇਰਵੀਂ ਆ ਕਿ ਸਿਵਲ ਦੇ ਵਿੱਚ ਪੰਜ ਬੰਦੇ ਆਉਣ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਹਿਲਾਂ ਕੋਈ ਦੱਸਣ ਨਾ, ਕੋਈ ਤਾਲਮੇਲ ਨਹੀਂ, ਔਰ ਸਿੱਧੀ ਪੁਲਿਸ ਅੰਦਰ ਦਖਲ ਹੋਵੇ ਤੇ ਦੋ ਬੰਦੇ ਜਿਹੜੇ ਮੈਨੂੰ ਨਹੀਂ ਪਤਾ ਉਹ ਕੌਣ ਆ, ਪਰ ਉਹ ਗੁਰੂ ਘਰ ਉਹ ਮੱਥਾ ਟੇਕਣ ਆਏ ਆ, ਉਹਨਾਂ ਨੂੰ ਚੁੱਕ ਕੇ ਲੈ ਜਾਣ। ਇਹਦੇ ਵਿੱਚ ਸਿੱਧਮ ਸਿੱਧੀ ਜਿਹੜੀ ਜ਼ਿੰਮੇਵਾਰੀ ਆ ਉਹ ਪੰਜਾਬ ਸਰਕਾਰ ਦੀ ਤੇ ਪੰਜਾਬ ਦੇ ਗ੍ਰਹਿ ਮੰਤਰਾਲੇ ਦੀ ਆ ਕਿ ਆਪਾਂ ਹੁਣ ਇੰਨੀ ਖੁੱਲ੍ਹ ਦੇਤੀ ਆ ਕਿ punjab police ਜਿਹੜੀ ਉਹ ਸਿੱਧਾ ਹੀ ਦਰਬਾਰ ਸਾਹਿਬ ਆ ਜੇ ਤੇ ਕਿਸੇ ਨੂੰ ਵੀ ਚੁੱਕ ਕੇ ਲੈ ਜੇ। ਔਰ ਸ਼੍ਰੋਮਣੀ ਕਮੇਟੀ ਦੇ ਸਕੱਤਰ ਨੇ ਸ਼ਾਇਦ ਕੋਈ ਇਹਦੇ ਤੇ ਟਿੱਪਣੀ ਕੀਤੀ, ਕੋਈ ਬਿਆਨ ਦਿੱਤਾ ਭਈ ਸਾਨੂੰ ਦੱਸਿਆ ਨਹੀਂ ਗਿਆ, ਤੇ ਉਹਨਾਂ ਨੇ ਕਿਹਾ ਅਸੀਂ ਕੋਈ ਜਾਂਚ ਕਰਕੇ ਕਾਰਜਕਾਰਨੀ ਕਮੇਟੀ ਨੂੰ, ਤੇ ਮੈਂ ਵੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਐਗਜ਼ੈਕਟਿਵ ਆ ਉਹਨਾਂ ਕੋਲੋਂ ਪੂਰੀ ਰਿਪੋਰਟ।
ਰਾਹੁਲ ਗਾਂਧੀ ਹੋਰਾਂ ਨੇ ਕਿਹਾ ਹੋਊਗਾ, ਸੋਨੀਆ ਗਾਂਧੀ ਜੀ ਨੇ ਕਿਹਾ ਹੋਊਗਾ, ਜਾਂ ਇਹ ਉਸ ਵੇਲੇ ਜਿਹੜੇ ਪੰਜਾਬ ਨੂੰ ਦੇਖ ਰਹੇ ਸੀ ਉਹਨਾਂ ਨੇ ਕਿਹਾ ਹੋਊਗਾ। ਉਹਨਾਂ ਨੂੰ ਕਿਹਨੇ ਕਿਹਾ ਹੋਊਗਾ? akali dal ਨੇ, ਕਿ ਭਗਵੰਤ ਮਾਨ ਹੁਰੀ ਸਤਾਰਾਂ ਦੇ ਵਿੱਚ ਲੜਨ ਵਾਸਤੇ ਆ ਗਏ, ਉਹਨਾਂ ਨੂੰ ਹਰਾਉਣਾ ਕਿਵੇਂ ਆ? ਬਿੱਟੂ ਜੀ ਆਪ ਕਹਿ ਰਹੇ ਭਗਵੰਤ ਮਾਨ ਹੋਰਾਂ ਨੂੰ ਹਰਾਇਆ, sukhbir singh badal ਹੋਰਾਂ ਨੂੰ ਉੱਥੋਂ ਜਾ ਕੇ ਜਿਤਾਇਆ, ਮੁੜ ਕੇ ਕਹਿੰਦੇ ਮੈਨੂੰ ਪੁੱਛਿਆ ਨਹੀਂ। ਜੇ ਰਵਨੀਤ ਸਿੰਘ ਬਿੱਟੂ ਹੁਰੀ ਉੱਥੇ ਨਾ ਜਾਂਦੇ ਤਾਂ ਉਸ ਵੇਲੇ ਭਗਵੰਤ ਮਾਨ ਹੁਰੀ ਜਿੱਤ ਰਹੇ ਸੀ, ਹੰਸਰਾਜ ਜੋਸਨ ਹੋਰਾਂ ਨੂੰ ਉਹ ਟਿਕਟ ਮਿਲਣੀ ਸੀ, ਇਹਨਾਂ ਨੂੰ ਇਹ ਸੀ ਵੀ ਉਹਨਾਂ ਨੇ ਜਿੱਤਣਾ ਨਹੀਂ। ਇੱਕ ਸਮਝੌਤਾ ਲੰਬੀ ਵਾਲੀ ਸੀਟ ਦੇ ਉੱਤੇ ਕੀਤਾ ਗਿਆ। ਸਭ ਨੂੰ ਪਤਾ ਕਿ ਉਸ ਜਗ੍ਹਾ ਦੇ ਉੱਤੇ ਜਰਨੈਲ ਸਿੰਘ ਹੋਰਾਂ ਦੀ ਪੋਜੀਸ਼ਨ ਉਸ ਵੇਲੇ ਵਧੀਆ ਸੀ। ਉਹਨਾਂ ਨੂੰ ਹਰਾਉਣ ਦੇ ਵਾਸਤੇ ਕੌਣ ਜਾਂਦਾ ਹੈ? ਕੈਪਟਨ ਅਮਰਿੰਦਰ ਸਿੰਘ ਹੁਰੀ। ਨਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਪਹਿਲਾਂ ਦੋ ਵਾਰੀ ਕਿਸੇ ਜਗ੍ਹਾ ਤੋਂ ਜਿਹੜੀਆਂ ਸੀ ਉਹ ਚੋਣਾਂ ਲੜੀਆਂ, ਨਾ ਉਸ ਤੋਂ ਬਾਅਦ ਲੜੀਆਂ। ਰਵਨੀਤ ਸਿੰਘ ਬਿੱਟੂ ਹੁਰੀ ਉਦੋਂ ਲੜਨ ਦੇ ਵਾਸਤੇ ਚਲੇ ਗਏ ਉੱਥੇ ਜਲਾਲਾਬਾਦ, ਮੁੜ ਕੇ ਤਾਂ ਨਹੀਂ ਗਏ ਕਦੀ। ਕੈਪਟਨ ਅਮਰਿੰਦਰ ਸਿੰਘ ਹੁਰੀ ਲੰਬੀ ਉਸ ਵੇਲੇ ਲੜਨ ਚਲੇ ਗਏ, ਮੁੜ ਕੇ ਤਾਂ ਕਦੀ ਨਹੀਂ ਗਏ। ਉਹਦਾ ਕਾਰਨ ਕੀ ਸੀਗਾ ਕਿ ਸਤਾਰਾਂ ਦੇ ਵਿੱਚ ਇਹਨਾਂ ਨੇ ਸਰਕਾਰ ਆਉਣ ਤੋਂ ਰੋਕਣੀ ਸੀ ਕਿਸੇ ਤਰੀਕੇ ਦੇ ਨਾਲ, ਕਿ ਜੇ ਤੀਜੀ ਧਿਰ ਆ ਗਈ ਫਿਰ ਸਾਡੇ ਦੋਵਾਂ ਦਾ ਕੀ ਬਣੂਗਾ, ਕਿਉਂਕਿ ਅਸੀਂ ਤਾਂ ਮਿਲ ਕੇ ਖੇਡ ਰਹੇ ਹਾਂ ਵੀ ਪੰਜ ਸਾਲ ਤੂੰ ਲੁੱਟ, ਪੰਜ ਸਾਲ ਫਿਰ ਮੈਂ ਲੁੱਟੂੰਗਾ। ਜਦੋਂ ਮੇਰੀ ਸੱਤਾ ਆ ਗਈ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੇ ਜੇ ਮੇਰੀ ਸੱਤਾ ਆ ਗਈ ਤੇ ਤੂੰ ਮੈਨੂੰ ਕੁਝ ਨਾ ਕਹੀਂ। ਇਹ ਜਿਹੜਾ ਮਿਲ ਕੇ ਖੇਡ ਖੇਡੀ ਜਾ ਰਹੀ ਸੀ, ਤੁਸੀਂ ਵੇਖੋ ਇਸ ਵੇਲੇ ਜਿਹੜੀ ਬੁਖਲਾਹਟ ਹੈ ਉਹ ਇਸ ਟਾਈਪ ਦੀ ਹੈ, ਨਾ ਇਹਨਾਂ ਨੂੰ ਇਹ ਪਤਾ ਲੱਗ ਰਿਹਾ ਕੀ ਬੋਲਣਾ ਕੀ ਨਹੀਂ ਬੋਲਣਾ, ਲਫ਼ਜ਼ ਬਦੋ ਬਦੀ ਇਹਨਾਂ ਦੇ ਮੂੰਹ ਦੇ ਵਿੱਚੋਂ ਬਾਹਰ ਨਿਕਲ ਰਹੇ ਨੇ। ਕਿਉਂ? ਕਿਉਂਕਿ ਜਦੋਂ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ ਲੋਕ, ਇੱਕ ਸਤੌਜ ਪਿੰਡ ਤੋਂ ਉੱਠਿਆ ਹੋਇਆ ਇੱਕ ਜਿਹੜੇ ਕਾਮੇਡੀਅਨ ਸੀ, ਉਹ ਜਦੋਂ ਪੰਜਾਬ ਦੀ ਸੱਤਾ ਦੇ ਵਿੱਚ ਆ ਕੇ ਦਸਤਕ ਦਿੰਦਾ, ਇਹਨਾਂ ਦੀ ਅਸਲੀਅਤ ਜਿਹੜੀ ਹੈ ਉਹ ਖੋਲ ਕੇ ਸਾਹਮਣੇ ਰੱਖਦਾ, ਤਾਂ ਪੰਜਾਬ ਦੇ ਲੋਕ ਸੋਚਦੇ ਨੇ, ਪੰਜਾਬ ਦੇ ਲੋਕਾਂ ਨੂੰ ਇਹ ਤਸਵੀਰ ਸਮਝ ਆ ਜਾਂਦੀ ਹੈ ਕਿ ਇਹ ਲੋਕ ਤਾਂ ਸਾਰੇ ਮਿਲ ਕੇ ਖੇਡ ਰਹੇ ਨੇ। ਤੇ ਫਿਰ ਬਾਈ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਹਾਰ ਜਾਂਦੇ ਨੇ, ਬਿਕਰਮ ਸਿੰਘ ਮਜੀਠੀਆ ਵੀ ਹਾਰ ਜਾਂਦੇ ਨੇ, ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਜਾਂਦੇ ਨੇ, sukhbir singh badal ਵੀ ਹਾਰ, ਇਹਨਾਂ ਦੇ ਨਾਲ ਨਾਲ ਨਵਜੋਤ ਸਿੰਘ ਸਿੱਧੂ ਹੁਰੀ ਵੀ ਹਾਰ ਜਾਂਦੇ ਨੇ। ਵੱਡੇ ਵੱਡੇ ਥੰਮ ਸੁੱਟੇ ਕਿਉਂ ਡਿੱਗੇ? ਕਿਉਂਕਿ ਲੋਕਾਂ ਨੂੰ ਇਹ ਅਸਲੀਅਤ ਸਮਝ ਆ ਗਈ। ਪਰ ਅਰ ਅੱਜ ਹਾਲਾਤ ਜਿਹੜੇ ਉਹ ਇਹ ਬਣਿਆ ਕਿ ਆਪ ਹੀ ਸਾਰਾ ਕੁਝ ਇਹਨਾਂ ਨੇ ਦੱਸਣਾ ਸ਼ੁਰੂ ਕਰ ਦਿੱਤਾ। ਰਵਨੀਤ ਸਿੰਘ ਬਿੱਟੂ ਹੁਰੀ ਇੱਕ ਅਹੁਦੇ ਦੇ ਉੱਤੇ ਨੇ ਇਸ ਵੇਲੇ, ਉਹ ਮੰਤਰੀ ਨੇ ਸੈਂਟਰ ਦੇ ਵਿੱਚ, ਉਹ ਝੂਠ ਤਾਂ ਬੋਲ ਨਹੀਂ ਰਹੇ।
ਕਿ ਮੈਨੂੰ ਕਹਿ ਕੇ ਭੇਜਿਆ ਗਿਆ ਸੀ ਕਿ ਭਗਵੰਤ ਮਾਨ ਹੋਰਾਂ ਨੂੰ ਉੱਥੋਂ ਹਰਾਉਣਾ ਤੇ sukhbir singh badal ਹੋਰਾਂ ਨੂੰ ਆਪਾਂ ਜਿਤਾਉਣਾ। ਰਵਨੀਤ ਸਿੰਘ ਬਿੱਟੂ ਹੋਰੀ ਤਾਂ ਕਾਂਗਰਸ ਦੇ ਵਿੱਚ ਸਨ ਉਸ ਵੇਲੇ, ਫਿਰ ਕਾਂਗਰਸ ਨੇ ਕਿਹਦੇ ਕਹੇ ਦੇ ਉੱਤੇ ਉਹਨਾਂ ਨੂੰ ਉੱਥੇ ਭੇਜਿਆ? ਇਹ ਤਸਵੀਰ, ਇਹ ਸਾਰਾ ਕੁਝ ਜਿਹੜਾ ਜੀ ਪੰਜਾਬ ਦੇ ਲੋਕਾਂ ਦੇ ਹੁਣ ਤਾਂ ਘੱਟੋ ਘੱਟ ਸਾਹਮਣੇ ਆ। ਇਹ ਤਾਂ ਆਪ ਹੀ ਸਾਰਾ ਕੁਝ ਦੱਸੀ ਜਾ ਰਹੇ ਨੇ ਕਿ ਇਹਨੇ ਇੱਥੇ ਇਹਨੂੰ ਭੇਜਿਆ ਸੀਗਾ, ਆਹ ਜਿਹੜੀ ਗੋਟੀ ਸੀ ਇਸ ਤਰੀਕੇ ਦੇ ਨਾਲ ਇੱਥੋਂ ਇਦਾਂ ਕਰਨੀ ਸੀ। ਇਹਨਾਂ ਨੇ ਪੰਜਾਬ ਨੂੰ ਬਾਰਾਂ ਟਾਹਣੀ ਸਮਝਿਆ ਸੀ, ਜਿਵੇਂ ਬਾਰਾਂ ਟਾਹਣੀ ਖੇਡੀ ਦੀ ਆ, ਉਸ ਤਰੀਕੇ ਦੇ ਨਾਲ ਪੰਜਾਬ ਦੀ ਇੱਕ ਇੱਕ ਸੀਟ ਦੇ ਉੱਤੇ ਇਹਨਾਂ ਦੇ ਵੱਲੋਂ ਇਸ ਕਿਸਮ ਦੀ ਅੰਦਰ ਵੜ ਕੇ ਜਿਹੜੀ ਉਹ ਸਮਝੌਤੇ ਵਾਲੀ ਖੇਡ ਖੇਡੀ ਜਾਂਦੀ ਸੀ। ਇਸੇ ਕਰਕੇ ਕੋਈ ਵੱਡਾ ਨੇਤਾ ਜਿਹੜਾ ਉਹ ਕਦੇ ਨਹੀਂ ਸੀ ਹਾਰਦਾ, ਚਾਹੇ ਉਹ ਸਰਕਾਰ ਦੇ ਵਿੱਚ ਰਿਹਾ ਹੋਵੇ ਜਾਂ ਸਰਕਾਰ ਦੇ ਵਿੱਚ ਨਾ ਰਿਹਾ ਹੋਵੇ। ਲੋਕਾਂ ਨੂੰ ਵੀ ਇਹ ਕਹਾਣੀ ਸਮਝ ਨਹੀਂ ਸੀ ਆਉਂਦੀ। ਲੋਕਾਂ ਨੂੰ ਇਹ ਪਤਾ ਲੱਗਦਾ ਸੀ ਕਿ ਪਤਾ ਨਹੀਂ ਇਹਨਾਂ ਦੇ ਕੱਦ ਸਿਆਸੀ ਤੌਰ ਦੇ ਉੱਤੇ ਏਡੇ ਵੱਡੇ ਨੇ ਕਿ ਇਹ ਕਦੇ ਹਾਰ ਨਹੀਂ ਸਕਦੇ। ਪਰ ਬਾਈ ਦੇ ਵਿੱਚ ਮਾਨ ਸਾਹਿਬ ਦੀ ਵਜ੍ਹਾ ਕਰਕੇ, ਕਿਉਂਕਿ ਮਾਨ ਸਾਹਿਬ ਨੇ ਇਹਨਾਂ ਦੀ ਅਸਲੀਅਤ ਚੌਦਾਂ ਦੇ ਵਿੱਚ ਜਦੋਂ ਪਹਿਲੀ ਉਹਨਾਂ ਨੇ ਲੋਕ ਸਭਾ ਦੀ ਚੋਣ ਲੜੀ ਉਦੋਂ ਤੋਂ ਦੱਸਣੀ ਸ਼ੁਰੂ ਕੀਤੀ। ਸ਼ਾਇਦ ਉਦੋਂ ਸੰਗਰੂਰ ਵਾਲਿਆਂ ਨੂੰ ਸਮਝ ਆ ਲੱਗ ਗਈ ਲੋਕ ਸਭਾ ਸੰਗਰੂਰ ਤੇ, ਫਿਰ ਉੱਨੀ ਦੇ ਵਿੱਚ ਦੱਸੀ, ਸੰਗਰੂਰ ਵਾਲਿਆਂ ਨੇ ਚੌਦਾਂ ਵਾਲੇ ਕੰਮ ਦੇਖ ਲਏ ਸੀ, ਉੱਨੀ ਦੇ ਵਿੱਚ ਉਹਨਾਂ ਨੇ ਫਤਵਾ ਫੇਰ ਮਾਨ ਸਾਹਿਬ ਦੇ ਹੱਕ ਦੇ ਵਿੱਚ ਦਿੱਤਾ। ਦੋ ਵਾਰੀ ਲੋਕ ਸਭਾ ਜਿੱਤਣ ਤੋਂ ਬਾਅਦ ਉਹ ਜਿਹੜਾ ਮੈਸੇਜ ਸੀਗਾ ਸਮੁੱਚੇ ਪੰਜਾਬ ਦੇ ਵਿੱਚ ਟਰੈਵਲ ਕੀਤਾ ਕਿ ਇਹ ਲੋਕ ਮਿਲ ਕੇ ਆਪਸ ਦੇ ਵਿੱਚ ਖੇਡ ਰਹੇ ਨੇ ਔਰ ਇਸ ਖੇਡ ਦੇ ਵਿੱਚ ਇਹਨਾਂ ਨੇ ਜੋ ਨੁਕਸਾਨ ਪੰਜਾਬ ਦਾ ਕੀਤਾ, ਜੇ ਉਹਦੀ ਸਾਰੀ ਗਿਣਤੀ ਮਿਣਤੀ ਕਰਨੀ ਹੋਵੇ ਤਾਂ ਘੰਟਿਆਂ ਬੱਧੀ ਉਹ ਬੋਲਣਾ ਪੈਣਾ। ਪਰ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਇਹ ਲੋਕ ਕਿਸ ਤਰੀਕੇ ਦੀ ਰਾਜਨੀਤੀ ਪੰਜਾਬ ਦੇ ਵਿੱਚ ਕਰਦੇ ਰਹੇ ਮਿਲ ਕੇ, ਔਰ ਮਿਲ ਕੇ ਕੀ ਨੁਕਸਾਨ ਕਰਦੇ ਰਹੇ। ਇੱਥੋਂ ਤੂੰ ਮੈਨੂੰ ਜਿਤਾ ਦੇ, ਇਸ ਜਗ੍ਹਾ ਦੇ ਉੱਤੇ ਮੈਂ ਤੈਨੂੰ ਜਿਤਾ ਦੂੰਗਾ। ਕਿਉਂਕਿ ਜੇ ਕੈਪਟਨ ਅਮਰਿੰਦਰ ਸਿੰਘ ਹੁਰੀ ਲੰਬੀ ਲੜਨ ਦੇ ਵਾਸਤੇ ਗਏ ਤਾਂ ਉਹਨਾਂ ਦੀ ਪਟਿਆਲੇ ਵਾਲੀ ਸੀਟ ਜਿਹੜੀ ਸੀ ਉਹ ਸੁਰੱਖਿਅਤ ਹੋ ਗਈ, ਤੇ ਜੇ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਕਾਂਗਰਸ ਨੇ ਜਲਾਲਾਬਾਦ ਲੜਨ ਦੇ ਵਾਸਤੇ ਭੇਜਿਆ ਤਾਂ ਇਹਦੇ ਇਵਜ਼ ਦੇ ਵਿੱਚ ਉਹਨਾਂ ਨੇ ਕੁਝ ਸੀਟਾਂ ਜਿਹੜੀਆਂ ਉਹ akali dal ਨੂੰ ਦਵਾਈਆਂ ਹੋਣਗੀਆਂ। ਇਸ ਕਿਸਮ ਦੀ ਜਿਹੜੀ ਸਿਆਸਤ ਸੀ ਉਹਦਾ ਅੰਤ ਕੀਤਾ ਕਿਹਨੇ? ਇੱਕ ਆਮ ਘਰ ਦੇ ਵਿੱਚੋਂ ਉੱਠੇ ਹੋਏ ਉਸ ਵਿਅਕਤੀ ਨੇ ਜਿਹਦੇ ਦੁਆਲੇ ਅੱਜ ਇਹ ਸਾਰੇ ਇਸ ਤਰੀਕੇ ਦੇ ਨਾਲ ਹੋਏ ਹੋਏ ਨੇ ਕਿ ਪਤਾ ਨਹੀਂ ਕੀ ਨੁਕਸਾਨ ਉਹਨੇ ਪੰਜਾਬ ਦਾ ਕਰ ਦਿੱਤਾ। ਜਿਹੜਾ ਬੋਲਦਾ, ਜਿਹੜਾ ਉੱਠਦਾ, ਉਹ ਕਹਿੰਦਾ ਮੈਨੂੰ ਆ ਲੈਣ ਦਿਓ, ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਨੂੰ ਜਿਹੜਾ ਫੜੂੰਗਾ। ਉਹਨੇ ਕੀ ਗੁਨਾਹ ਕੀਤਾ? ਉਹਨੇ ਪੰਜਾਬ ਦੇ ਇਰੀਗੇਸ਼ਨ ਸਿਸਟਮ ਦੇ ਵਿੱਚ ਐਸੀ ਕ੍ਰਾਂਤੀ ਲਿਆਂਦੀ, ਪੰਤਾਲੀ ਸਾਲ ਤੋਂ ਬਾਅਦ ਟੇਲਾਂ ਤੱਕ ਪਾਣੀ ਪਹੁੰਚ ਗਿਆ। ਐਸਐਸਐਫ ਵਰਗੀ ਸੋਚ ਮਾਨ ਸਾਹਿਬ ਦੀ ਹੀ ਹੋ ਸਕਦੀ ਹੈ, ਜਿੱਥੇ ਛੇ ਤੋਂ ਸਾਢੇ ਛੇ ਮਿੰਟ ਦੇ ਵਿੱਚ ਹਾਦਸੇ ਵਾਲੀ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਗੱਡੀ ਜਿਹੜੀ ਆ ਉਹ ਪਹੁੰਚ ਜਾਂਦੀ ਹੈ ਔਰ ਮਰੀਜ਼ ਨੂੰ ਬਚਾਇਆ ਜਾਂਦਾ ਔਰ ਮਰੀਜ਼ ਦਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਸਮਾਨ ਲੁੱਟਣ ਤੋਂ ਬਚਾਇਆ ਜਾਂਦਾ।
ਸੋਲਾਂ ਟੋਲ ਪਲਾਜ਼ੇ ਮਾਨ ਸਾਹਿਬ ਵਰਗਾ ਵਿਅਕਤੀ ਹੀ ਬੰਦ ਕਰ ਸਕਦਾ ਹੈ। ਕਿਸੇ ਸੂਬੇ ਦੇ ਵਿੱਚ ਤੁਸੀਂ ਨਹੀਂ ਸੁਣਿਆ ਹੋਊਗਾ। ਛੇ ਸੌ ਯੂਨਿਟ ਲੋਕਾਂ ਨੂੰ ਬਿਜਲੀ ਮਾਨ ਸਾਹਿਬ ਦੀ ਸਰਕਾਰ ਹੀ ਦੇ ਸਕੀ ਹੈ। ਦਸ ਲੱਖ ਰੁਪਏ ਦਾ ਸਿਹਤ ਬੀਮਾ ਯੋਜਨਾ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਮਾਨ ਸਾਹਿਬ ਦੀ ਸਰਕਾਰ ਨੇ ਹੀ ਕਮਿਟਮੈਂਟ।